ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ 7 ਵੱਜ ਕੇ 7 ਮਿੰਟਾਂ ਤੇ। ਚੱਲਦੇ ਆ ਬਈ, ਉੱਠਦੇ ਆ, ਸਿੱਧਾ ਹੁੰਨੇ ਆ ਕਬੂਤਰਾਂ ਦੇ ਦੁਆਲੇ ਜਾ ਕੇ, ਠੀਕ ਹੈ। ਇਹਦੇ ਲਿਓ ਪ੍ਰੀਤ ਵੀ ਸੁੱਤਾ ਪਿਆ ਹੈਗਾ। ਇੱਕ ਵਾਰੀ ਬਾਹਰ ਜਾਇਆ ਮੈਨੂੰ ਲੱਗਦਾ। ਠੀਕ ਹੈ, ਠੀਕ। ਓਕੇ, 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 ਤਾਂ ਹੀ ਟਿਕਿਆ ਬੈਠਾ ਨਾ। ਠੀਕ ਆ, ਤੌਲੀਆ ਕਿੱਥੋਂ ਇਕੱਠੀ ਕਰੀ ਲਿਆਂਦਾ ਆਪਣੇ ਇਹ ਓਏ?
ਪਤਾ ਨਹੀਂ ਕਿੱਥੋਂ ਚੱਕ ਲਿਆਂਦਾ।
ਚੱਲ ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਮਾਰ ਗਏ ਵੀ ਓਲਾ। ਇਹ ਕਬੂਤਰ ਤੇ ਮਾਰ ਕੇ, ਚਲੋ ਕੋਈ ਨਾ। ਚੱਲ ਬਗਲ ਟੂਸੇ ਵਾਲਾ ਦੋਵੇਂ ਰੱਜੀਆਂ ਬੈਠਾ ਉਹ ਤਾਂ। ਲਿਓ ਤਾਂ ਇਹੋ ਜਿਹੇ ਕੰਮ ਕਰਦਾ ਹੀ ਰਹਿੰਦਾ ਹੈਗਾ। ਝੋਲੇ, ਲਿਫਾਫੇ, ਕੁਝ ਵੀ ਆ ਜੇ ਮੂਹਰੇ।
ਕੱਲ੍ਹ ਕਬੂਤਰ ਛੱਡ ਕੇ ਗਏ ਤੇ
ਤੜਕੇ ਨੂੰ ਖਲੇਰਾ।
ਤੜਕੇ ਨੂੰ ਆਹ ਵੇਖ ਲਓ ਕੀ ਬਣਾ, ਲੀਰਾਂ ਹੀ ਬਣਾਈਆਂ ਪਈਆਂ ਲਿਫਾਫੇ ਦੀਆਂ।
ਆਈਂ ਆਈਂ ਐ ਲਿਓ ਪ੍ਰੀਤ ਦੇ ਕੰਮ। ਇੱਕ ਮਿੰਟ ਬਾਬੇ, ਲਾਈਟਾਂ ਹੀ ਬੁਝਾ ਦੇ ਕਰ ਯਾਰ। ਕਬੂਤਰ ਇੱਕ ਹੀ ਛੱਡਿਆ ਬਈ ਹਨਾ, ਬਗਲ ਟੂਸੇ ਵਾਲਾ। ਉਹ ਚੱਕਰ ਤੁਹਾਨੂੰ ਦੱਸਿਆ ਵੀ ਕਬੂਤਰ ਹਨਾ ਰਾਤ ਯਾਰ ਉਹ ਟਰੇ ਉੱਥੇ ਪਈ ਰਹੀ। ਦਿਮਾਗ ਤਾਂ ਇੰਨਾ ਕੰਮ ਕਰਦਾ ਸਾਡਾ, ਇਹ ਬੰਦੇ ਵਾਲੇ ਦਾ ਦਿਮਾਗ ਫਿਰ ਵੀ ਨਹੀਂ ਕੰਮ ਕਰਦਾ ਕਿਸੇ ਦਾ। ਵੀ ਭਾਵੇਂ ਉਹ ਹੀ ਛੱਡ ਦਗਾ, ਉਹ ਸਰੋਂ ਸਰੋਂ ਚੁੱਗ ਗਈਆਂ, ਕਣਕ ਕੁਣਕ ਨਾਲ ਰੱਜ ਗਈਆਂ ਹਨਾ ਮੇਰੇ ਹਿਸਾਬ ਨਾਲ। ਤੇ ਚਲੋ ਕੋਈ ਨਾ, ਲਾਈਟ ਬੰਦ ਕਰੀਏ ਪਹਿਲਾਂ ਤਾਂ। ਤੇ ਇੱਧਰ ਬੈਠਕ ਵੀ ਖੋਲ੍ਹ ਲਈ ਭਾਈ ਸਾਹਿਬ, ਨਾ ਓਏ ਐਂ ਨਾ ਕਰੋ। ਤੇ ਲਾਈਟ ਕਰ ਦਈਏ ਬੰਦ ਭਾਈ ਬਾਹਰਲਾ। ਬਾਕੀ ਮੁੰਡਿਆਂ ਨੇ ਸਾਫ ਸਫਾਈ ਬੜੀ ਸੋਹਣੀ ਕੀਤੀ ਦਵਣੀ ਵਰਗਿਆਂ ਨੇ, ਵੇਖੋ ਯਾਰ। ਕਿਆ ਬਾਤਾਂ ਨੇ, ਜੀ ਪਿਆ ਲੱਗਦਾ ਨਾ ਵੇਖ ਕੇ, ਸਿਰਾ ਲਾ ਰੱਖਿਆ ਜਾਵਾਂ ਨਾ। ਓਏ ਲਿਓ, ਉਰੇ ਆ, ਇੱਧਰ ਗਿਆ। ਚੌੜ ਕਰੀ ਜਾਂਦਾ
ਖਾਂਦਾ।
ਨਾ। ਕੀ ਹੈ ਚਾ? ਐਂ ਕਦੋਂ ਕਰੀ ਜਾਂਦਾ? ਬਾਹਲੇ ਪੰਗੇ ਲੈਂਦਾ ਯਾਰ ਬਾਬਾ, ਸੱਚੀ ਯਾਰ। ਦੇਖੋ ਲੈ, ਲੈ, ਲੈ। ਓ ਮੈਂ ਬਾਹਲਾ ਲਤੀ ਬਣ ਗਿਆ ਇਹਦਾ ਯਾਰ। ਚਲੋ ਕੋਈ ਨਾ। ਉਹ ਇੱਕ ਕਬੂਤਰ ਦਾ ਦੋਲਾ ਮਾਰ ਹੀ ਤੇ ਤੁਹਾਡੇ ਸਾਹਮਣੇ ਹੁਣ ਇਕੱਲਾ ਹੀ ਫਿਰਦਾ ਹੈਗਾ। ਸਾਥ ਕੋਈ ਨਾ ਦੇਵਾਂਗੇ, ਕਬੂਤਰ ਘੰਟਾ ਹੋਰ ਲੇਟ ਛੱਡ ਦਾਂਗੇ, 9 ਵਜੇ ਛੱਡ ਦਾਂਗੇ, ਕਿੱਡੀ ਗੱਲ ਹੈ, ਐਡਾ ਕੋਈ ਚੱਕਰ ਨਹੀਂ। ਉਹ ਵਾਰੀ ਨਹੀਂ ਖਰਾਬ ਕਰ। ਚੋਬਰ ਵੀ ਆ ਗਿਆ ਜੀ ਤੇ ਸਿਰੇ ਹੀ ਲਾ ਦੀ ਗਏ।
ਦੁੱਖ ਪਾਉ ਬੜੇ।
ਕੀ ਹੋਇਆ, ਕਿਵੇਂ ਨਿੱਕਰ ਰਿਪੀਟ ਕਰਦੇ, ਕੋਈ ਨਹੀਂ ਹੁੰਦਾ। ਖੁੱਲ੍ਹ ਕੇ ਦੱਸ ਦੇ ਕੀ ਕਰਕੇ ਆਇਆ ਤੂੰ ਅੱਜ ਆ ਕੇ? ਨਹੀਂ, ਉਹ ਸਧਾਰਨ ਪਾਠ ਵਾਲੀ ਗੱਲ ਦੱਸ ਹੁਣੇ ਸੀ ਜਿਹੜਾ ਤੂੰ ਖੇਤ ਗਿਆ, ਇਹ ਤੋਂ ਬਾਅਦ ਕਰ ਸਟਾਰਟ ਛੇਤੀ ਛੇਤੀ ਛੇਤੀ। ਯਾਰ ਮਾਤਾ ਨੇ ਕਿਹਾ ਕਿ ਅੱਜ ਉਹ ਹੈ, ਹੈਂ?
ਉਹ ਸੀਗਾ ਯਾਰ, ਕੀ ਹੁੰਦਾ, ਸਧਾਰਨ।
ਸਧਾਰਨ ਪਾਠ, ਅਖੰਡ ਪਾਠ ਕਹਿਣਾ ਚੱਲ, ਹਾਂ, ਖੁਲ੍ਹਾਉਣਾ ਸੀਗਾ।
ਨਾਲ ਦੇ ਘਰ ਵਾਲਿਆਂ ਨੇ।
ਅੱਛਾ।
ਤੇ ਮੈਂ ਹਜੇ ਵਾਲ ਵੀ ਕਟਾਉਣੇ ਸੀ, ਮੈਂ ਕਿਹਾ ਇੱਕ ਵਾਰੀ ਹੋਰ ਨਹਾਉਣਾ ਪਊਗਾ। ਅੱਛਾ। ਮੈਂ ਨਹਾ ਨੂਹ ਕੇ ਗਿਆ, ਉਹ ਕਹਿੰਦੇ ਵੀ ਬਾਬਾ ਕਹਿੰਦਾ ਕੱਲ੍ਹ ਨੂੰ ਖੁਲ੍ਹਾ ਲਿਓ। ਐਂ ਕਰਕੇ ਕੈਂਸਲ ਆ ਗਿਆ।
ਵੀ ਤੈਨੂੰ ਲੱਗਿਆ ਕਿਤੇ ਅੱਜ ਹੈ, ਖੁਲ੍ਹਾਉਣਾ ਕੱਲ੍ਹ ਨੂੰ ਸੀ।
ਨਹੀਂ, ਖੁਲ੍ਹਾਉਣਾ ਅੱਜ ਹੀ ਸੀ।
ਹਾਂ।
ਉਹ ਕੈਂਸਲ ਕਰਤਾ ਕੱਲ੍ਹ ਨੂੰ।
ਕੈਂਸਲ ਕਰਤਾ? ਜਾ ਓਏ ਕੰਜਰ ਦੇ।
ਕਰਤਾ। ਹੁਣ ਇੱਕ ਵਾਰੀ ਹੋਰ ਨਹਾਉਣਾ ਪਊ।
ਤੇ ਕੱਲ੍ਹ ਜਿਹੜਾ ਆਪਾਂ ਕੰਮ ਕੀਤਾ ਹੈ, ਕਬੂਤਰੀਆਂ ਤਾਂ ਕੱਲ੍ਹ ਅੱਡ ਕਰਤੀਆਂ ਆਪਾਂ। ਤੇ ਦੋ ਉਡਾਉਣ ਵਾਲਾ ਕਬੂਤਰ ਉਧਰਲੇ ਖੁੱਡੇ 'ਚ ਰਹਿ ਗਈਆਂ ਸੀਗੀਆਂ, ਉਧਰ ਕੀਤੀਆਂ ਟ੍ਰਾਂਸਫਰ ਆਪਾਂ। ਠੀਕ ਹੈ, ਤੇ ਖੁੱਡੇ ਦੀ ਟਰੇ ਹੀ ਚੱਕੀ ਆਪਾਂ।
ਉਧਰਲੇ?
ਹਾਂ, ਕਬੂਤਰਾਂ ਹੱਥ ਨੇ ਡੱਕੀਆਂ ਬੈਠਾ ਸਰੋਂ ਸਰੋਂ ਨਾਲ।
ਮੈਂ ਰਾਤ ਨੂੰ ਚੱਕੀ ਤੇ ਆਹ ਜਮਾਂ ਵਿਹਲਾ ਸੀਗਾ, 7 ਵਜੇ ਛੱਡਿਆ। ਉਹ ਇੰਨੇ ਨੇ ਰੱਖੀ ਵੰਗਾ ਜੀ।
ਆਪਾਂ ਚੱਕਦੇ ਨਹੀਂ ਹੁੰਦੇ।
ਉਹ ਚੱਕਦੇ ਨਹੀਂ ਹੁੰਦੇ, ਮੈਂ ਭੁੱਲ ਗਏ, ਤਾਂ ਕਰਕੇ ਕਬੂਤਰਾਂ ਇਹ ਛੱਡੀਆਂ ਨਹੀਂ। ਕੋਈ ਚੱਕਰ ਨਹੀਂ, ਛੱਡਾਂਗੇ ਜ਼ਰੂਰ, ਜਦੋਂ ਵਿਹਲਾ ਹੋ, ਭਾਵੇਂ 10 ਵਜੇ ਵਿਹਲਾ ਹੋਣ, ਉਦੋਂ ਹੀ ਵਿਹਲਾ ਮਾਰਾਂਗੇ ਕਬੂਤਰਾਂ ਦਾ ਆਪਾਂ। ਹਾਂਜੀ, ਤੇ ਕੀ ਕਹਿੰਦੇ ਸੀ ਭਾਈ ਆਪਾਂ? ਕਬੂਤਰਾਂ ਤਾਂ ਹਜੇ ਹੋਊਗਾ ਨਹੀਂ, ਬਿੱਲੀਆਂ ਭਾਈ ਆਪਣਾ ਸਿੱਧਾ ਹੀ ਹਿਸਾਬ ਕਿਤਾਬ ਆ ਹਨਾ। ਪਲਟਦੇ ਆਪਾਂ ਹੈ ਨਹੀਂ, ਪਲਟਣ ਵਾਲੀ ਗੇਮ 'ਚ ਆਪਾਂ ਬਾਹਰ ਹੈ, ਮੁੱਕਦੀ ਗੱਲ ਹੈ। ਬਾਕੀ ਜੇ ਕਬੂਤਰ ਪਲਟਣੇ ਵੀ ਹੋਣ ਤਾਂ ਉਹਨਾਂ ਦਾ ਵੀ ਕੋਈ ਟਾਈਮ ਹੁੰਦਾ।
ਠੰਡੇ ਠੰਡੇ।
5 ਵਜੇ ਉੱਠ ਕੇ ਪਲਟ ਦਿੰਦੇ ਆ ਬਈ, ਜਿਹਨਾਂ ਨੇ ਕਬੂਤਰ ਪਲਟਣੇ ਹੁੰਦੇ ਆ, ਠੀਕ ਆ। ਦੱਸਿਆ ਸੀ ਮੈਨੂੰ ਗੋਰੇ ਬਾਈ ਨੇ, ਤਾਂ ਕਰਕੇ। ਤੇ ਹੁਣ ਫਿਰ ਐਂ ਕਰਕੇ ਆਪਾਂ ਨਵੇਂ ਕਬੂਤਰ ਕੱਢ ਗਏ, ਚੱਕ ਗਏ ਕੰਮ।
ਹੋਰ। ਸਟੈਂਡ ਜਿਹਾ ਲਾ ਕੇ।
ਸਟੈਂਡ ਜਿਹਾ ਲਾ ਕੇ ਰੱਖ ਲੈਂਦੇ ਇੱਥੇ। ਫਿਰ ਐਂ ਕਰ, ਪਹਿਲਾਂ ਇਧਰੋਂ ਕਬੂਤਰ ਫੜ ਆਪਣਾ, ਸਾਦਿਆਂ ਵਾਲਾ ਫੜ ਲਾ ਤੇ ਸਪੇਅਰ ਛੱਡ ਲਾਂਗੇ, ਫਿਰ ਨਵੇਂ ਕਬੂਤਰ ਕੱਢਦੇ ਆ ਆਪਾਂ। ਲਾਈਏ ਫਿਰ ਕਰਕੇ ਸਟਾਰਟਿੰਗ।
ਪੋਲਾ ਕੰਮ ਕਰਕੇ।
ਬਾ ਪੋਲਾ ਕਰਕੇ ਇਧਰ ਨੂੰ ਛਤਰੀਆਂ ਵਿਖਾ ਕੇ ਛੱਡ ਦੇ, ਕੁਛ ਨਹੀਂ ਹੁੰਦਾ। ਘੰਡ ਕਾਂ ਵਾਲੇ ਛੱਡ ਦੇ, ਜਾਣ ਦੇ। ਅਬੇ ਬਹਿਣਾ ਹੈ ਬਈ, ਬੈਠਣ ਤਾਂ ਲੱਛਣਾਂ 'ਚ ਨਹੀਂ ਕਬੂਤਰ ਨਾ ਹੋਏ, ਸਿੱਧੀ ਨਿਕਲ ਗਈ ਤਾਂ ਹੋਏ। ਓ ਮਾਈ ਗੌਡ, ਇੱਕ ਕਬੂਤਰੀ ਉਡਾਤੀ ਜੀ ਨਵੀਂ। ਛੱਡੀਏ ਬਈ?
ਹਾਂਜੀ, ਹਾਂਜੀ, ਛੱਡੋ।
ਗੁਲਾਬੀ ਬਗਲ ਸੱਜੀ, ਕਾਲਾ ਚੀਨਾ। ਲੈ ਪੁੱਤਰਾ।
ਬਲੇਡ।
ਲੈ, ਸਿੱਧਾ ਹੀ ਨਿਕਲ ਗਿਆ।
ਪਰ 3 ਬਿੱਠ ਵਾਲਾ, ਬੜਾ ਸੋਹਣਾ ਰੰਗ ਲੱਗਿਆ ਜੀ।
ਬੈਠ, ਮੇਰੇ ਹਿਸਾਬ ਨਾਲ ਵਿਹਲਾ ਯਾਰ। ਐ ਨਾ ਜੀਆਂ ਕੋਲੋਂ ਕੰਧਾਂ ਵੱਲ ਫੜਾਈ ਵੜਦੀ ਭੈਣ ਦੀ ਲੰਨ ਗਲਕਾਂ ਦੀ। ਉਹ ਡੱਡ ਜਾ ਭੈਣ ਦੀ ਲੜੀ ਦਾ। ਪਾਲਾ ਵਿੱਚ ਤੂੰ ਜਾ ਕੇ ਵੀ ਐ ਵੀ ਯਾਰ, ਉਹੀ ਮਾਲਕ ਐ ਤੁਹਾਡੇ ਅਸੀਂ ਐ ਵੀ ਰੋਜ਼ ਤੁਹਾਨੂੰ ਫੜਦੇ ਆ, ਰੋਜ਼ ਤੁਹਾਨੂੰ।
ਅੜੀ ਕਾਹਦੀ ਕਰਦੇ ਹੋ? ਉਹ ਵੇਖੀ, ਵੇਖੀ, ਵੇਖੀ।
ਤੜਫੜ ਕਾਹਦੀ ਐ?
ਪੂਰੀ ਨਿਗਾਹ ਰੱਖਦਾ ਉਹ।
ਕਬੂਤਰਾਂ ਪਲਟਣਾ ਹੀ ਪੰਗਾ ਬਈ। ਉਹੀ ਗੱਲ ਹੋ ਗਈ ਨਾ, ਰਾਤ ਨਾ ਕਣਕ ਤੇ ਸਰੋਂ ਚੁੱਕ ਗਈਆਂ ਐਕਸਟਰਾ। ਦੇਖੋ ਨਾ ਭਾਈ ਸਰੋਂ, ਦੋਵੇਂ ਕਬੂਤਰਾਂ ਹੀ ਚੁੱਕ ਗਏ ਯਾਰ। ਕਣਕ ਸਰੋਂ ਤੇ ਚੱਲ ਬਦਾਮ ਵੀ ਪਿਆ ਤਾਂ, ਨਹੀਂ ਤਾਂ ਕਬੂਤਰ ਨੂੰ ਟਾਈਮ ਨਾਲ ਵਿਹਲੀਆਂ ਹੋਣੀਆਂ ਸੀ। ਜਦੋਂ ਨਾ ਟਰਾਂਸਫਰ ਕੀਤੀਆਂ, ਬਸ ਉਦੋਂ ਸਾਡੇ ਦਿਮਾਗ 'ਚ ਨਹੀਂ। ਹਾਂ ਬਈ, ਕਬੂਤਰ ਪਾਸੇ ਬਹਿ ਗਿਆ, ਬੈਠਾ ਹਰੀ ਬੈਠਾ ਵਾਲਾ ਹੀ ਪਾਸੇ ਬਹਿ ਗਿਆ ਆਪਣੀ ਕੋਠੀ ਤੇ ਛੱਡਣ ਸਾਰ ਹੀ। ਘੰਡ ਕਾਂਤ ਵਾਲੀ ਵੀ ਕਬੂਤਰੀ ਪਾਸੇ ਬਹਿ ਗਈ, ਕੱਲਾ ਸੱਜੀ ਗੁਲਾਬੀ ਬਗਲ ਵਾਲਾ ਕਾਲਾ ਚੀਨਾ ਉੱਡਿਆ ਫਿਰਦਾ, ਉਹਨੇ ਨਹੀਂ ਪਾਸੇ ਪੈਰ ਲਾਏ। ਘੰਡ ਕਾਂਤ ਵਾਲੀ ਕੇਰਾਂ ਬਹਿ ਗਈ, ਜਦੋਂ ਕਬੂਤਰ ਛੱਡਤਾ ਬਗਲ ਵਾਲਾ, ਉਹਦੇ ਨਾਲ ਜੋੜੀ ਲੱਗੀ ਐ ਤੇ ਦੇਖਣ ਸਾਰ ਹੀ ਚੜ੍ਹ ਗਈ ਉਹਨੂੰ ਨਾਲ ਉੱਡ ਕੇ ਉਹਦੇ, ਹਨਾ। ਉਹ ਦੇਖੋ, ਉਹ ਤਾਂ ਫਰੈਂਡ ਉੱਤੇ ਠੱਪੇ ਮਾਰਦਾ ਫਿਰਦਾ, ਲੈ ਲੈ ਹੁੰਦੇ ਆ ਇਕੱਠੇ ਦੋਵੇਂ। ਚੱਲ ਦਿਖਾ ਹੀ ਦੇ, ਨਿਗਾਹ ਮਰਾ ਦਿੰਨੇ ਯਾਰ, ਆਹ ਹੁੰਦੇ ਅੱਗੇ ਅੱਗੇ ਕਬੂਤਰੀ, ਪਿੱਛੇ ਪਿੱਛੇ ਉਹਦਾ ਯਾਰ। ਲਾਈਟ ਹੈ ਨਹੀਂ ਜੀ, ਤੇ ਘਰੋਂ ਪਾਵਰ ਬੈਂਕ ਚੱਕ ਲਿਆਂਦਾ, ਠੀਕ ਹੈ। ਫੋਨ ਲਾ ਲਿਆ ਚਾਰਜਰ ਤੇ। ਬੈਠ ਵਾਲਾ ਵੀ ਉੱਡਿਆ ਬਈ, ਉੱਡਿਆ ਫਿਰਦਾ, ਉਹ ਵੀ ਤੁਹਾਨੂੰ ਦਿਖਾ ਦਿੰਦਾ ਹੁਣ। ਵੀ ਪਹਿਲਾਂ ਇਹਨੂੰ ਬੈਠਣ ਨੂੰ ਭੈਣ ਮੌਤ ਪੈਂਦੀ ਸੀ ਤੇ ਇਹਨੂੰ ਹੁਣ ਬਰੋਬਰ ਚੜ੍ਹਿਆ ਫਿਰਦਾ। ਹੁਣ ਉਹ ਫਿਰਦਾ ਵੇਖੋ ਸਾਹਮਣੇ, ਕਿੱਧਰ ਗਿਆ? ਇੱਥੇ ਸੀਗਾ ਯਾਰ, ਆ ਆਉਂਦਾ, ਆ ਜਾਂਦਾ ਹਰੀ ਬਿੱਠ। ਹੁਣ ਐਨ ਉੱਚਾ ਹੋਇਆ ਫਿਰਦਾ, ਇੱਕ ਵਾਰੀ ਪਾਸੇ ਪੈਰ ਲਾਇਆ ਆ। ਚੱਲ ਕੋਈ ਨਾ, ਪਹਿਲੀ ਪਹਿਲੀ ਉਡਾਈ ਆ, ਕੋਈ ਚੱਕਰ ਨਹੀਂ ਯਾਰ, ਹਨਾ।
ਪਾਸੇ ਪੈਰ ਲਾਇਆ, ਕੋਈ ਇਸ਼ੂ ਵਾਲੀ ਗੱਲ ਨਹੀਂ। ਇਹ ਦੋ ਕਬੂਤਰ ਤਾਂ ਫਿਰਦੇ ਆ ਘਰ 'ਚ ਹੀ ਬਈ, ਬਿੱਠ ਵਾਲਾ ਹੋ ਜਾਂਦਾ ਤੇ ਇੱਕ ਬਗਲ ਵਾਲਾ ਕਾਲਾ ਚੀਨਾ ਹਨਾ। ਕਬੂਤਰੀ ਯਾਰ ਇੱਧਰ ਨੂੰ ਪਿੰਡ ਨੂੰ ਗਈ ਸੀ ਹਨਾ, ਤੇ ਉਹ ਬੈਠ ਬੂਠ ਗਈ ਹੋਣੀ ਕਿਸੇ ਪਾਸੇ। ਬਾਕੀ ਬਹਿਰੀ ਟੱਪੀ ਸੀ ਬ੍ਰੋ ਆਪਣੀ ਪੈਰਾਗ੍ਰੀਨ ਫੈਲਕਨ ਹਨਾ, ਉਹਨੇ ਵੀ ਕਰਾਂ ਭਜਾਈ ਜੇ ਕਬੂਤਰ, ਪਈ ਤਾਂ ਨਹੀਂ, ਬਸ ਉਹਦੀ ਐ ਸਿੱਧੀ ਲੰਘ ਗਈ ਉਹ। ਤੇ ਇਹ ਦੋ ਕਬੂਤਰ ਫਿਰਦੇ ਆ ਆਪਣੇ ਨਵੇਂ, ਇੱਕ ਕਬੂਤਰੀ ਪਾਸੇ ਬਹਿ ਗਈ। ਠੀਕ ਆ, ਦੇਖੋ ਆਹ ਆਉਂਦਾ ਬਗਲ ਵਾਲਾ ਤਾਂ ਬਹਾਈ ਜਾਂਦੇ ਇਹਨੂੰ, ਇੱਕ ਬਿੱਠ ਵਾਲਾ ਵੀ ਇੱਥੇ ਹੀ ਆਉਂਦਾ, ਉਹ ਕਿਤੇ ਉਹਨੂੰ ਵੀ ਬਹਾਈ ਜਾਂਦੇ। ਇੱਕ ਕਬੂਤਰ ਬਿਠਾ ਲਿਆ ਜੀ ਮੁੰਡਿਆਂ ਨੇ ਬਗਲ ਵਾਲਾ, ਤੇ ਬਿੱਠ ਵਾਲਾ ਥੋੜ੍ਹਾ ਜਿਹਾ ਉੱਚਾ ਹੋ ਗਿਆ ਤੇ ਘੰਡ ਕੰਧ ਵਾਲੇ ਆਪਣੀ ਪਾਸੇ ਪੂਸੇ ਬਹਿ ਗਈ, ਠੀਕ ਹੈ। ਤੇ ਬਦਾਮ ਲਏ ਆਪਾਂ ਕੱਟ ਚੋਬਰਾ, ਚੱਕ ਲਿਆ ਚਾਰੇ ਟਰੇ ਅੰਦਰ ਓਏ, ਤੇ ਰੱਖ ਗਏ ਆ ਟਾਈਮ ਨਾਲ ਬਦਾਮ ਦੋ ਕਬੂਤਰਾਂ ਨੂੰ। ਬਿੱਠ ਵਾਲੇ ਨੇ ਵੀ ਆ ਜਾਣਾ ਤੜਕੇ ਨੂੰ, ਛੱਡਣ ਸਾਰ ਬਹਿ ਗਏ ਕਬੂਤਰਾਂ ਨੇ, ਛੱਡਣ ਸਾਰ ਹੀ ਆਊਟ ਹੋ ਗਏ। ਮੈਂ ਜਿਵੇਂ ਅੱਕੇ ਜਿਹੇ ਨੇ ਕੱਢੇ ਸੀ, ਸਹੁੰ ਲੱਗੇ ਨਾ, ਫਿਰ ਜਿਹੋ ਜਿਹੀ ਨੀਤ ਨਾਲ ਕੱਢਦੇ ਆ, ਉਹੋ ਜਿਹਾ ਕੁਝ ਹੀ ਹੁੰਦਾ। ਅੱਕੇ ਜਿਹੇ ਨੇ ਕੱਢੇ ਮੈਂ, ਉਹ ਐਂ ਹੀ ਬਹਿ ਗਏ ਛੱਡਣ ਸਾਰ ਹੀ, ਇੱਕ ਇੱਧਰ ਕੋਠੀ ਤੇ ਇੱਕ ਇੱਧਰ ਬਹਿ ਗਈ। ਤੇ ਬਗਲ ਵਾਲਾ ਇੱਕ ਹਿਸਾਬ ਤੇ ਐਂ ਰੱਖ ਲਓ ਵੀ ਸਿਰ ਸਿੱਧਾ ਹੀ ਆ ਗਿਆ। ਹਾਂਜੀ, ਬਦਾਮ ਰੱਖਤੇ ਸੀਗੇ ਸਾਰੇ ਜਾਨਵਰਾਂ ਨੂੰ, ਠੀਕ ਹੈ। ਤੇ ਉੱਪਰ ਦੀ ਰੱਖਦੇ ਇਹਨਾਂ ਨੂੰ ਕਣਕ, ਠੀਕ ਹੈ। ਆਇਆ, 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 ਆਇਆ ਪੁੱਤ। ਆਇਆ, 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 ਆਇਆ ਬੇਟਾ। ਆਇਆ, ਆਇਆ, ਆਇਓ, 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 ਆਇਓ। ਲਓ ਜੀ, ਲਾਸਟ ਡੱਬੇ ਨੂੰ ਵੀ ਰੱਖ ਦਿਓ, ਠੀਕ ਹੈ। ਆਇਓ, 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 ਆਇਓ। ਲੈ ਮੁੰਡਿਆ, ਨਿਗਾਹ ਰੱਖੀਂ ਨਿਗਾਹ। ਤੇ ਬਈ ਉਹ ਬਿੱਠ ਵਾਲਾ ਫਿਰਦਾ ਕਬੂਤਰਾਂ ਨਾਲ ਰਲਿਆ। ਤੇ ਮੈਂ ਜਾ ਆਵਾਂ ਬਾਦਲ, ਠੀਕ ਹੈ। ਕੰਮ ਜਾ ਕੇ ਆਉਣਾ, ਮੈਂ 2 ਮਿੰਟਾਂ 'ਚ ਆ ਗਿਆ। ਫਿਰ ਉਦੋਂ ਬਾਅਦ ਆ ਕੇ ਵੀਡੀਓ ਕਰਦੇ ਹਾਂ ਕੰਟੀਨਿਊ, ਨਾਲੇ ਕਬੂਤਰਾਂ ਨੂੰ ਦਾਣੇ ਦੂਣੇ ਪਾਵਾਂਗੇ। ਹਾਂਜੀ, ਪਹੁੰਚ ਗਏ ਜੀ ਘਰੇ, ਬੜਾ ਟਾਈਮ ਹੀ ਲਾਇਆ, 5-10 ਮਿੰਟਾਂ 'ਚ ਆ ਗਿਆ ਨਾ?
ਹਾਂ, ਛੇਤੀ ਹੀ ਆ ਗਿਆ।
ਬਸ ਠੀਕ ਆ, ਨਾਲ ਦੀ ਨਾਲ ਹੀ ਮੁੜਿਆ ਮੈਂ, ਥੋੜ੍ਹਾ ਕੰਮ ਹੀ ਗਿਆ ਸੀਗਾ। ਇਹ ਬਹਾਈ ਜਾਂਦੇ ਆ, ਪੂਰਾ ਜ਼ੋਰ ਲੱਗਿਆ ਬਾਬੇ ਇਹਨਾਂ ਦਾ, ਠੀਕ ਹੈ। ਆ ਕਬੂਤਰ ਤਾਂ ਆ ਜਾਂਦਾ ਆਪਣਾ ਬਿੱਠ ਵਾਲਾ, ਜਿਹਨੂੰ ਬਹਾਈ ਜਾਂਦੇ ਆ, ਆਉਂਦਾ ਆ ਫਿਰਦਾ। ਬਹਿ ਜਾਣਾ ਨੇ, ਕੋਈ ਇਸ਼ੂ ਵਾਲੀ ਗੱਲ ਨਹੀਂ। ਠੀਕ ਆ, ਸੋਹਣੀ ਉਡਾਈ ਕਰ ਗਿਆ, ਪਹਿਲੀ ਉਡਾਈ ਵਧੀਆ ਉੱਡ ਗਿਆ, ਬਸ ਸਟਾਰਟਿੰਗ ਤੇ ਜਿਹੜੇ ਪੈਰ ਜੇ ਪਾਸੇ ਲਾਇਆ ਨਾ, ਉਹ ਕੰਮ ਗਲਤ ਹੋਇਆ। ਤੇ ਉਹਨੇ ਅਸੀਂ ਕਣਕ ਧੋ ਲਈ ਬਈ, ਠੀਕ ਹੈ, ਜਿਹੜੀ ਕੱਲ੍ਹ ਬਲਜੀਤ ਤੋਂ ਲਿਆਂਦੀ ਹੈਗੀ। ਇਹਨੂੰ ਕਰ ਲਈ ਚੰਗੀ ਤਰ੍ਹਾਂ ਸਾਫ਼ ਮਲ ਮਲ ਕੇ। ਹਾਂ, ਸਿਰਫ ਆਹ ਗੱਟੇ ਧੋਣੀ ਆ ਪਈ ਨਹੀਂ ਕੀ, ਠੀਕ ਹੈ ਕਿ ਨਹੀਂ? ਕਿਹੜਾ ਆ ਗਿਆ? ਬਿੱਠ ਵਾਲਾ ਫਿਰ ਭੜਕਾ ਲਾ, ਕੋਈ ਗੱਲ ਨਹੀਂ ਤੂੰ, ਅਸੀਂ ਕਣਕ ਧੋ ਲਈਏ। ਬੋਲ ਜੇ ਮਾਰ ਕੇ ਭੜਕਾ ਲਾ, ਆ ਜੂਗਾ। ਹੁਣ ਨਹੀਂ ਜਾਂਦਾ ਪਾਸੇ, ਸਿੱਧਾ ਹੀ ਆਊਗਾ ਹੁਣ ਇਹ, ਕੋਈ ਵੱਡੀ ਗੱਲ ਨਹੀਂ। ਤੇ ਫੋਨ ਲਾ ਦਈਏ ਭਾਈ ਇੱਥੇ ਆਪਾਂ ਹਨਾ ਟਾਈਮ ਲੈਪਸ ਤੇ, ਤੇ ਸਾਰੇ ਕੰਮ ਧੰਦੇ ਤੁਹਾਡੇ ਸਾਹਮਣੇ ਨਿਬੜੀ ਜਾਣਗੇ। ਆ ਹੀ ਗਿਆ, ਆ ਲੈ, ਆ ਗਿਆ, ਆ ਗਿਆ, ਆ ਗਿਆ। ਠਾਲ, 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 ਠਾਲ। ਭੜਕਾ।
ਆਇਆ, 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 ਆਇਆ।
ਉਹ ਤੇਰੀ ਭੈਣ ਨੂੰ।
ਆਇਆ, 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 ਆਇਆ।
ਵਿੱਚ ਹੀ ਵੱਜ ਗਿਆ ਸੀ ਤਾਂ ਓਏ।
ਆਇਆ, ਆਇਆ, ਆਇਆ।
ਹਾਂਜੀ ਮੇਰੇ ਵੀਰੋ, ਤੇ ਕਣਕ ਪਾ ਤੀ ਧੋ ਕੇ ਸੁੱਕਣੀ, ਤੇ ਬਿੱਠ ਵਾਲਾ ਬਈ ਪਾਸੇ ਬਹਿ ਗਿਆ, ਘੰਡ ਕੰਤ ਵਾਲੀ ਪਾਸੇ ਬਹਿ ਗਈ, ਕੱਲਾ ਬਗਲ ਵਾਲਾ ਸਿੱਧਾ ਛਤਰੀ ਤੇ ਬੈਠਾ, ਬਸ ਉਹਨੂੰ ਵੀ ਅੰਦਰ ਕਰਦਾ। ਕੋਈ ਚੱਕਰ ਵਾਲੀ ਗੱਲ ਨਹੀਂ। ਟਾਈਮ ਹੋ ਗਿਆ ਬਹੁਤ, 10, 10:30, 11, ਪਤਾ ਨਹੀਂ ਕਿੰਨੇ ਵੱਜ ਗਏ ਹੋਣਗੇ। ਘਰੇ ਘੁਰੇ ਜਾ ਕੇ ਰੋਟੀ ਰਾਟੀ ਲੈ ਆ ਕੇ, ਰੋਟੀ ਰਾਟੀ ਖਾ ਲਈ ਜੀ, ਠੀਕ ਹੈ। ਤੇ ਕੀ ਕਰਦਾ? ਪਾਣੀ ਪੀਂਦਾ ਹੁਣ, ਲੱਸੀ ਦੀ ਕੋਈ ਚੱਸ ਨਹੀਂ ਜੀ। ਤੇ ਅਸੀਂ ਤਾਂ ਖਾ ਲਈ ਬਈ ਰੋਟੀ, ਠੀਕ ਆ। ਤੇ ਲੀਓ ਦਾ ਭਾਂਡਾ ਰਹਿ ਗਿਆ ਤੇ ਲੀਓ ਨੂੰ ਪਾ ਦਈਏ ਰੋਟੀ। ਆਇਆ, ਉੱਠ ਪੁੱਤ, ਰੋਟੀ ਆ ਗਈ। ਆਇਆ, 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 ਆਇਆ। ਕੀ ਹੋ ਗਿਆ? ਗੁੱਸਾ ਕਰ ਰਿਹਾ ਕਿਸੇ ਗੱਲ ਦਾ? ਕੁੱਟਿਆ ਕੱਟਿਆ ਤਾਂ ਨਹੀਂ ਤੈਨੂੰ? ਓਹੋ।
ਖੁੱਡਾ ਨੰਬਰ 1।
ਆਇਓ, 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 ਨੂੰ ਤਾਂ ਪਈ ਸੀਗੀ ਓਏ। ਆਇਓ, ਆਇਓ।
ਇਹ ਰੱਖੀ ਪਏ ਹੁੰਦੇ ਰੋਜ਼।
ਆਇਓ, ਆਇਓ, ਆਇਓ। ਪਤਾ ਹੁੰਦਾ ਮੈਂ ਘੱਟ ਪਾ ਦਿੰਦਾ, ਚੱਲ ਕੋਈ ਨਾ।
ਖੁੱਡਾ ਨੰਬਰ 2 ਜੀ।
ਆਇਓ।
ਬਾਹਰ ਚ ਦਾਣੇ।
ਆਇਓ, ਆਇਓ, ਆਇਓ ਪੁੱਤ। ਆਇਓ।
Done, done, done.
ਆਇਓ।
ਖੁੱਡਾ ਨੰਬਰ 3।
ਆਇਓ, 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 ਆਇਓ। ਅਸਲ ਅੰਦਰ ਚੰਗਾ ਕੰਮ ਕਰ ਗਿਆ। ਆਇਓ, ਆਇਓ, ਆਇਓ। ਮੈਂ ਵਿਰਲਾ ਸਾਫ਼ ਕਰਦਾ ਹੁਣ, ਸਰੋਂ ਫੇਰ ਟੱਪਣ।
ਲਓ ਜੀ, ਖੁੱਡਾ ਨੰਬਰ 4।
ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ।
ਖੁੱਡਾ ਨੰਬਰ 5। 5।
ਆਇਓ, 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 ਆਇਓ। ਆਇਓ, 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 ਆਇਓ। ਆਇਓ ਪੁੱਤ। ਆਇਓ, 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 ਆਇਓ। ਆਇਓ ਬੇਟਾ। ਓਕੇ ਵੀਰ ਬੋਲ। ਗਾੜੀ ਸਟਾਰਟ ਕਰੋ। ਗਾੜੀ ਨਿਕਾਲ ਚੋਬਰਾ, ਗੱਡੀ ਕੱਢ ਆਪਣੀ। ਕਬੂਤਰ ਵੇਖ ਕੇ ਆ ਗਏ। ਤੂੰ ਬੈਠ ਮੁੰਡਾ, ਕਬੂਤਰ ਵੇਖ ਕੇ ਆ ਗਏ। ਚੱਲ ਯਾਰ, ਕਬੂਤਰ ਵੇਖ ਕੇ ਆ ਗਏ ਆਪਾਂ, ਚੱਲ ਗਏ। ਗੱਡੀ ਕੱਢ, ਫੋਨ ਨਾ ਹਟਾਏ ਨਾ ਕਰ ਮੇਰਾ, ਐਂ ਕਿਉਂ ਕਰੀ ਜਾਂਦਾ? ਐਂ ਬਾਬਾ, ਬਾਬਾ, ਬਸ ਬਾਬਾ। ਹਾਂਜੀ, ਕਬੂਤਰ ਫਿਰਦੇ ਹੀ ਦੇਖਦੇ, ਮੈਂ ਟੈਂਕੀ ਕੰਨੀ ਆਈ ਸੀ, ਮੈਂ ਵੀ ਇੱਧਰ ਦੇ ਜੇ ਆ ਕੇ।
ਹੈ।
ਚਿੱਟਾ ਕਬੂਤਰ ਨਾ ਇੱਥੇ ਬੈਠਾ ਸੀ ਤੇ ਬਿੰਦ ਹੋ ਗਿਆ।
ਅੱਛਾ।
ਆ ਕੇ ਗਏ ਆ।
ਰੰਗ ਨਹੀਂ ਲੱਗਾ ਜੀ ਕੋਈ?
ਇਹ ਰੰਗ ਦਾ ਤਾਂ ਨਹੀਂ ਮੈਂ ਖਿਆਲ ਕੀਤਾ।
ਠੀਕ ਹੈ, ਚੱਲ ਕੋਈ ਨਾ, ਕੋਈ ਨਾ, ਦੇਖਦੇ ਆ, ਦੇਖਦੇ ਆ। ਹਾਂ, ਰਹਿੰਦਾ ਇੱਕ ਤੇ ਆਪਣੇ ਰੰਗ ਲੱਗਾ ਸੀਗਾ। ਹਾਂਜੀ, ਆ ਗਏ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ।
ਯਾਰ ਆਹ ਚੀਜ਼ ਦਾ ਨਹੀਂ ਪਤਾ।
ਬਾਬਾ, ਇਹ ਸ਼ੂ ਰੈਕ ਹੋਊਗਾ ਪੱਕਾ, ਸ਼ੂਜ਼ ਰੱਖਣ ਵਾਸਤੇ, ਚੱਪਲਾਂ ਰੱਖਣ ਵਾਸਤੇ। ਬਾਬਾ, ਭਗਤਾਂ ਤੇ ਕਰ ਕਿਰਪਾ ਸੱਚੀ ਬਾਬਾ। ਸਾਡਾ ਵੀ ਹਾਲ ਬੁਰਾ ਹੀ ਆ ਤੇ ਕਬੂਤਰਾਂ ਦਾ ਵੀ ਹਾਲ ਬੁਰਾ ਹੀ ਆ। ਬਸ ਜਮਾਂ ਮਰਦੇ ਜਿਉਂਦੇ ਡਿੱਗਦੇ ਢੈਂਦੇ ਹੀ ਆਏ ਆ ਤੇਰੇ ਕੋਲੇ ਮਸਾਂ ਹੀ। ਚੱਲ ਮੁੰਡਾ, ਹੱਥ ਪੈਰ ਧੋ ਕੇ ਤੇ ਮੱਥਾ ਟੇਕ ਕੇ। ਵਾਹਿਗੁਰੂ, ਜੈ ਬਾਬਾ ਮਣੀ ਰਾਮ, ਜੈ ਬਾਬਾ ਮਣੀ ਰਾਮ, ਕਰੀਂ ਕਿਰਪਾ ਬਾਬਾ ਜੀ, ਕਰੀਂ ਕਿਰਪਾ ਬਾਬਾ। ਕਰੋ ਦਰਸ਼ਨ ਜੀ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ, ਟੇਕ ਲਓ ਮੱਥਾ ਤੇ ਮੰਗ ਲਓ ਸੱਚੇ ਮਨ ਨਾਲ। ਵਿਸ਼ ਨੂੰ ਪੰਜਾਬੀ ਚ ਕੀ ਕਹਿੰਦੇ ਆ?
ਚਾਹਤ।
ਚਾਹਤ, ਚਾਹਤ ਕੀ ਹੁੰਦੀ ਹੈ ਭਰਾਵਾ? ਚੱਲ ਛੱਡ, ਕੋਈ ਨਾ, ਮੱਥਾ ਟੇਕ। ਹਾਂਜੀ, ਆ ਗਏ ਘਰੇ। ਦੱਸੋ ਜੀ ਰਿਪੋਰਟ।
ਉੱਥੇ ਬਹਿ ਗਏ ਆਪਾਂ ਕੰਧ ਕੰਧ ਵਾਲੀ ਆ ਕੋਠੀ।
ਨੇੜੇ ਹੀ ਘਰ ਦੇ? ਆਈ ਕਿੱਧਰੋਂ ਸੀਗੀ?
ਉਧਰੋਂ ਆਈ ਪਰੇ।
ਬਸ ਹੀ ਗਏ ਨਾ ਤੁਸੀਂ, ਕੁੱਟ ਕੇ ਲਿਆਂਦੇ ਸੀ। ਆਹ ਕੱਢ ਮੋਟਰਸਾਈਕਲ ਬਾਹਰ ਕੱਢ।
ਆਪਾਂ ਬਾਬੇ ਦੇ ਗਏ ਵੇਖ।
ਹਾਂ, ਬਾਬੇ ਮੈਂ ਉਹਦੇ ਮੱਥਾ ਟੇਕ ਆਏ ਹਾਂ। ਇਹ ਤੇ ਮਾੜਾ ਹੱਥ ਧੋ ਕੇ ਹੱਥ ਮਾਰਦਾ ਕਰੇ ਚੰਗਾ। ਕਬੂਤਰ ਆਪਣੇ ਫਿਰਦੇ ਹੈਗੇ ਤੇ ਮਾੜਾ ਹੀ ਬਾਦਲ ਜਾਇਆ ਅੱਗੇ। ਇੱਕ ਆ ਬੈਠਾ ਬਈ ਕਬੂਤਰ ਆਪਣਾ, ਆਪਣੀ ਕੋਠੀ ਤੇ, ਠੀਕ ਹੈ, ਹਰੀ ਬੈਠਾ। ਚੱਲ ਬਈ, ਪੂਰਾ ਕਲੀਅਰ ਦਿਸ ਹੈ। ਬੁਰਸ਼ ਦਿਸ ਗਿਆ, ਦਿਸ ਗਿਆ। ਚੱਲ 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 ਗਏ ਬੁਰਸ਼। ਹਾਂਜੀ, ਤੇ ਚੋਬਰ ਵੀ ਆ ਗਿਆ ਜੀ ਲੈ ਕੇ। ਕਿੱਧਰ ਜਾਣਾ ਹੈ?
ਛੱਪਾ ਕਿੱਧਰ ਚੱਲਿਆ?
ਕੁਰਸੀ ਲਿਆ ਲਿਆ। ਨਹੀਂ ਨਹੀਂ, ਐਂ ਤਾਂ ਕੋਈ ਚੱਕਰ ਨਹੀਂ।
ਦੋ ਹੀ ਲਿਆ ਕੁਰਸੀਆਂ ਸ਼ੇਰਾ।
ਇੱਕ ਮਿੰਟ, ਤਿੰਨ ਸਟਿੰਗ ਹੀ ਲਿਆਂਦੀਆਂ। ਨਹੀਂ ਨਹੀਂ, ਇੱਕ ਸਟਿੰਗ, ਦੋ ਕੋਕ ਹੈ। ਮੇਰੀ ਸਟਿੰਗ, ਇਹਨਾਂ ਦਾ ਕੋਕ, ਨਾਲ ਭੁਜੀਆ। ਓਕੇ ਹੋ ਗਈ ਰਿਪੋਰਟ। ਆ ਕਿਹੜਾ ਬਹਿ ਗਿਆ ਓਏ? ਅੱਛਾ।
ਸਪੇਅਰ ਆਪਣਾ।
ਤੇ ਉਹ ਕਬੂਤਰ ਦਿਖਾ ਲੈਂਦਾ ਆਪਣੇ ਵੀਰਾਂ ਨੂੰ, ਇੱਧਰ ਬੈਠਾ ਆਪਣੀ ਕੋਠੀ ਤੇ ਕਬੂਤਰ, ਇੱਧਰ ਬੈਠੇ ਕਿਤੇ ਹਨਾ।
ਉਹ ਵੀ ਦਿਖਾ ਲੈਂਦਾ।
ਉਹ ਕਬੂਤਰ ਤਾਂ ਦਿਖਾ ਲੈਂਦਾ, ਕਬੂਤਰ ਹੀ ਨਹੀਂ ਪਤਾ ਲੱਗੀ ਕਿੱਥੇ ਬੈਠੇ। ਕਬੂਤਰ ਇੱਥੇ ਕਿਤੇ ਬੈਠੀ ਹੈ।
ਆ ਬਾਜ ਦੀ ਕੋਠੀ ਤੇ ਮਗਰ।
ਕਿੱਥੇ ਬੈਠੀ ਹੈ? ਬਿੱਟੂ ਕੇ ਬੈਠੀ ਹੈ। ਫਿਰ ਠੀਕ ਆ, ਓਕੇ। ਚਲੋ ਖਾਈਏ ਪੀਏ ਬਾਬੇ ਹੋਣਾਂ ਤੋਂ ਬਾਅਦ ਦੇਖਤੇ ਆ। ਉਹ ਲੀਡ ਰੋਟੀ ਖਾ ਲਈ ਸੀ?
ਖਵਾਤੀ ਸੀ ਮੈਂ ਲੱਸੀ ਪਾ ਕੇ।
ਠੀਕ ਆ, ਓਕੇ ਬਈ, ਇੱਧਰ ਲਿਆ ਕੇ ਰੱਖ ਕੁਰਸੀ।
ਲੱਸੀ ਘੋਲਦਾ ਸੀ।
ਤੇ ਬਈ ਕਬੂਤਰਾਂ ਦੇ ਰੰਗ ਰੀਨਿਊ ਕਰਦੇ ਆ ਆਪਣਿਆਂ ਦੇ, ਠੀਕ ਹੈ। ਇੱਕ ਮਿੰਟ ਖੜ੍ਹ ਜਾ, ਡੱਬੇ ਦੀ ਬਿੱਠ ਵੇਖ ਲਈਏ।
ਹਾਂ, ਹਾਂਜੀ, ਤੇ ਬਸ ਠੀਕ ਹੈ ਜੀ, ਲਾਈ ਜਾਂਦੇ ਰੰਗ ਰੁੰਗ ਇਹ, ਠੀਕ ਆ ਮੁੰਡੇ। ਤੇ ਦੋ ਕਬੂਤਰ ਬੈਠ ਕੇ ਆ ਕੇ ਜੀ, ਉਹ ਤਾਰ ਤੇ ਅੰਦਰ ਤੇ ਛੱਡ ਤੇ ਪਿੰਜਰੇ 'ਚ। ਇੱਕ ਕਬੂਤਰੀ ਰਹਿ ਗਈ, ਦੋਵੇਂ ਟੂਸੇ ਤੇ ਟੌਰੀ ਵਾਲੀ, ਤੇ ਦੋ ਤੜਕੇ ਵਾਲੇ ਰਹਿ ਗਏ। ਘੰਡ ਕੰਤ ਵਾਲੀ ਵੀ ਇੱਥੇ ਫਿਰਦੀ ਸੀਗੀ ਤੇ ਬਿੱਠ ਵਾਲਾ ਆਪਣੀ ਕੋਠੀ ਤੇ ਤੁਹਾਨੂੰ ਦਿਖਾਇਆ ਹੈਗਾ। ਹੁਣ ਮੈਂ ਜਾਣਾ ਬਈ ਲੰਬੀ, ਠੀਕ ਆ, ਮੇਰਾ ਨਹੀਂ ਪਤਾ ਜੀ ਮੈਂ ਹੁਣ ਮਹੀਨਾ ਨਾ ਮੁੜਾਂ ਤੇ 2 ਮਹੀਨੇ ਨਾ ਮੁੜਾਂ, ਤੇ ਕਬੂਤਰ ਤੁਹਾਡੇ ਹਵਾਲੇ ਆ ਬਈ। ਠੀਕ ਆ, ਤੇ ਹੁਣ ਬਸ ਵੀ ਮੇਰਾ ਕੰਮ ਤਾਂ ਫਿਰ ਹੋ ਗਿਆ, ਹੁਣ ਰਹਿ ਗਏ ਤੁਸੀਂ ਬਸ ਬੁਰਸ਼ ਫੇਰ ਦਿਓ ਤੇ ਠੀਕ ਆ। ਹਾਂ ਹਾਂਜੀ, ਪਹੁੰਚ ਗਏ ਜੀ ਘਰੇ, ਆ ਗਏ ਵਾਪਸ। ਆਉਣ ਸਾਰ ਲਿਆਂਦਾ ਪਾਣੀ ਘਰੋਂ, ਠੀਕ ਹੈ। ਇੱਧਰ ਬਾਈ ਆਇਆ ਹੋਇਆ ਆਪਣਾ, ਇਹਨੂੰ ਕਣਕ ਨਾ ਖਾਣ ਦਿਓ ਕੁੱਤੇ ਨੂੰ ਆਪਣੇ ਨੂੰ, ਸਹਿਣੇ ਖੇੜੇ ਤੋਂ। ਹੈਲੋ ਜੀ। ਠੀਕ ਹੈ, ਪਹਿਲਾਂ ਵੀ ਆਏ ਸੀ ਭਰਾ ਆਪਣੇ ਕੋਲੇ, ਤੁਹਾਡੇ ਯਾਦ ਹੋਏ ਤਾਂ ਇੱਥੇ ਤਾਸ਼ ਖੇਡਦੇ ਸੀ ਉਦੋਂ ਅਸੀਂ, ਠੀਕ ਹੈ ਕਿ ਨਹੀਂ? ਮਿੱਤਰ ਪਾਣੀ ਪਾ ਗਿਆ ਤੌਲੇ ਚ ਆਪਣਾ, ਠੀਕ ਹੈ ਨਹੀਂ? ਬਹੁਤ ਕੀਮਤੀ ਹੈ, ਘਰੋਂ ਬਸ ਮਸਾਂ ਹੀ ਲੈ ਕੇ ਆਂਦਾ ਪਾਣੀ, ਪਿੱਛੇ ਤਾਂ ਉਹਦੇ ਨੂੰ ਜੰਗ ਹੋ ਗਈ ਸੀਗੀ ਘਰੇ। ਲਓ ਜੀ, ਇੱਕ ਕਬੂਤਰ ਨੂੰ ਬਦਾਮ ਰੱਖ ਤੇ, ਇਹ ਪਾਣੀ ਖਿੱਚ ਗਿਆ ਸੀਗਾ, ਠੀਕ ਹੈ। ਇੱਕ ਸਿਰਿੰਜ, ਇੱਕ ਵਾਰੀ ਆਪ ਪੀਤਾ, ਦੂਜੇ ਵਾਰੀ ਸਿਰਿੰਜ ਨਾਲ ਦਿੱਤਾ, ਤੇ ਹੁਣ ਤੀਜੇ ਵਾਰੀ ਬਦਾਮ ਤੇ ਚੌਥੀ ਵਾਰੀ ਕਣਕ, ਠੀਕ ਹੈ। ਤੇ ਮੁੰਡੇ ਪੂਰੇ ਟ੍ਰੇਨ ਹੈ, ਹੁਣ ਮੈਨੂੰ ਹੌਸਲਾ ਪੂਰਾ।
ਮੈਂ ਫੁੱਲ ਟ੍ਰੇਨ, ਦੱਸਦੀ।
ਗਾਹ ਪਾਵਾਂਗੇ।
ਮੈਨੂੰ ਮੇਰਾ ਦੱਸ ਦੇ।
ਦਵਣੀ ਤਾਂ ਯਾਰ, ਦਵਣੀ ਤੋਂ ਤਾਂ ਸਿੱਖਦੇ ਆ ਅਸੀਂ ਬਾਈ ਯਾਰ।
ਇਹ ਗੇਮਾਂ ਗੂਮਾਂ ਦੱਸੀਆਂ ਨਹੀਂ ਤਾਂ ਪੂਰੀਆਂ।
ਜਿਹੜਾ ਦਵਣੀ ਹੈ, ਉਹ ਦਵਣੀ ਹੈ, ਮੁੱਕਦੀ ਗੱਲ। ਇਹ ਤਾਂ ਤੁਸੀਂ ਸਿੱਖ ਰਹੇ ਆ, ਇਹ ਤੁਸੀਂ ਹੱਸਦਾ ਕਿਉਂ ਉਸਤਾਦ ਦੀ ਬੇਇੱਜ਼ਤੀ ਕਰ। ਹਾਂਜੀ, ਤੇ ਹਰੀ ਬਿੱਠ ਵਾਲਾ ਵੀ ਆ ਗਿਆ ਬਈ ਆਪਣਾ। ਆ ਗਿਆ ਜੀ। ਹਰੀ ਬਿੱਠ ਵਾਲਾ ਅੰਦਰ ਹੈ, ਸਿਰਫ ਇੱਕ ਕਬੂਤਰੀ ਬਾਹਰ ਰਹਿ ਗਈ ਆਪਣੀ ਘੰਡ ਕਾਂ ਥੱਲੇ, ਠੀਕ ਹੈ ਕਿ ਨਹੀਂ? ਉਹਨੂੰ ਉਡੀਕੀ ਜਾਂਦੇ ਆ ਕਦੋਂ ਆਊਗੀ। ਉਹ ਸਭ ਤੋਂ ਵੱਧ ਉਮੀਦਾਂ ਵਾਲੀ ਗੰਦ ਪਾ ਗਈ, ਪਰ ਐਂ ਨਹੀਂ, ਇਹ ਕਿਤੇ ਉਹਦਾ ਰੀਪਲੇ ਨਾ ਕਰਦਾ ਆਪਦੇ ਭਰਾ ਦਾ, ਜਿਵੇਂ ਘੰਡ ਕਾਂਤ ਨੇ 2022 ਚ ਕੀਤਾ, ਉਹਦੀ ਭੈਣ ਆ ਸਗੀ, ਕਿਤੇ ਉਹਦਾ ਰੀਪਲੇ ਦਿਖਾ ਦੇ ਆਪਾਂ ਨੂੰ ਇਹ।
ਸ਼ਕਲ ਵੀ ਉਹੀ।
4 ਦਿਨ ਪਾਸੇ ਤੇ ਕਿਤੇ ਪੰਜਵੇਂ ਦਿਨ ਮੁੱਧੀ ਚੱਕਣੀ ਪਵੇ ਆਪਾਂ ਨੂੰ ਗਲੀ 'ਚੋਂ। ਇਹ ਹੈ ਇਹੋ ਜਿਹੀ, ਇਹ ਚੌੜ ਨਾਲ ਚੌੜ ਰਹੇਗੀ। ਇੱਕ ਕਬੂਤਰ ਬਾਹਰ ਆ ਬਈ ਸਿਰਫ ਆਪਣੀ ਘੰਡ ਕਾਂਤ ਵਾਲੀ ਪੱਠੀ, ਬਾਕੀ ਸਾਰੇ ਅੰਦਰ ਹੈ। ਇੱਧਰ ਚੋਬਰ ਨੇ ਮੰਨ ਕੇ ਚਲੋ ਸਾਰੇ ਕਬੂਤਰ ਜਦੋਂ ਉੱਡ ਕੇ ਆਏ, ਲਾਏ ਬਈ ਇਹਨੇ, ਪਾਣੀ ਪਿਆਇਆ, ਪਾਣੀ ਪੂਰਾ ਕੀਤਾ, ਬਦਾਮ ਪਾਏ ਤੇ ਦਾਣੇ ਪਾ ਕੇ ਰੈਡੀ ਕਰਤੇ ਮੁੰਡੇ ਨੇ।
ਝੋਲਾ ਵੀ ਛਾਈ ਜਾਂਦਾ।
ਤੇ ਆ ਹੁਣ ਆਹ ਰੂਮੀ ਵਾਲੇ ਮੁੰਡੇ ਦਾ ਸੇਵੀਆਂ ਦਾ ਝੋਲਾ ਬਈ, ਠੀਕ ਆ। ਇਹਨੂੰ ਕੇਰਾਂ ਥੋੜ੍ਹੀ ਛੁੱਟੀ ਦੇ ਰਹੇ ਆ।
ਕਹਿੰਦੇ ਤੂੰ ਰੈਸਟ ਕਰ 2 ਦਿਨ।
ਇਹਨੂੰ 2 ਦਿਨਾਂ ਦੀ ਬੰਦੀ ਦੇਤੀ।
ਹਾਂ।
ਤੀਜੇ ਦਿਨ ਕੱਢਣਾ ਹੈ।
ਫੇਰ ਕੱਢਾਂਗੇ ਪਾਣੀ ਲਾ ਕੇ।
ਚੱਕਰ ਉਹ ਫਿਰ ਗੱਲ ਕੀ, ਇਹਨੇ 6 ਨੂੰ ਸਾਂਭਣਾ ਕਬੂਤਰ। ਮੈਂ ਵੀ ਇੱਕ ਬਾਜੀ ਜੀ ਸੀ, ਮੈਂ ਵੀ ਕਬੂਤਰੀ ਤਿਆਰ ਕੀਤੀ ਆਪਣੀ ਇੱਕ ਹੋਰ, ਉਹ ਸਾਂਭਣੀ ਹੈਗੀ, ਤਾਂ ਕਰਕੇ ਫਿਰ ਮੈਂ ਕਿਹਾ ਵੀ ਤੂੰ ਕੇਰਾਂ ਜਾ ਮੈਨੂੰ ਸਾਂਭਣ ਦੇ, ਫਿਰ ਤੂੰ ਆਪਦਾ ਡੱਬਾ ਸਾਂਭੀਂ ਆ ਕੇ, ਐਂ ਗੱਲ ਬਣੂ। ਹਾਂ ਚੋਬਰਾ, ਤੂੰ ਕੱਚੀ ਜਾਨੀ ਆ ਓਏ।
ਇਹ ਹੱਚਦੀ ਆ ਉਹ।
ਸਮਾਈਲਾਂ ਕਰਦੀ ਏ ਪੂਰੀ, ਹੈਂ? ਠੀਕ ਹੈ ਕਿ ਨਹੀਂ? ਚਲੋ ਠੀਕ ਆ ਬਾਬਾ, ਨਾ ਚੌੜ ਕਰਿੰਦੇ, ਰੂਮੀ ਵਾਲਾ ਮੁੰਡਾ ਘਰੇ ਜਾਂਦਾ 2 ਦਿਨਾਂ ਵਾਸਤੇ। ਉਦੋਂ ਬਾਅਦ ਇਹਨੇ ਸਰਪ੍ਰਾਈਜ਼ ਦੇਣਾ ਤੁਹਾਨੂੰ ਬਾਜੀ ਤੇ। ਸਾਡੇ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਸਾਡੇ ਤੋਂ ਓਦੀ ਹੋ ਕੇ ਇਹ ਕਹਿੰਦਾ ਮੈਂ ਛੱਡਣੀ ਆ ਬਾਜੀ। ਮੈਂ ਕਿਹਾ ਵੀ ਤੇਰਾ ਘਰ ਹੈ, ਤੈਨੂੰ ਰੋਕਦੇ ਨਹੀਂ ਅਸੀਂ, ਕੋਈ ਮਰਜ਼ੀ ਕਰ ਲਾ। ਇੱਕ ਕਬੂਤਰ ਕਹਿੰਦਾ ਮੈਨੂੰ ਸਿੰਨ ਕੇ ਦੇ ਦਿਓ, ਮੇਰੇ ਹਵਾਲੇ ਕਰ ਦਿਓ, ਮੈਂ ਕਰਨਾ ਕਹਿੰਦਾ ਸਾਰੀ ਡਾਕਟਰੀ ਉਹਦੇ ਤੇ, ਠੀਕ ਆ। ਮੈਂ ਕਿਹਾ ਤੈਨੂੰ ਖੁੱਲ੍ਹੀ ਛੁੱਟੀ ਆ ਬਈ, ਇੱਕ ਕਬੂਤਰ ਤੈਨੂੰ ਦੇਤਾ, ਜਿੰਨਾ ਮਰਜ਼ੀ ਪਾਣੀ ਲਾ, ਕੁਛ ਹੀ ਲਾ ਉਹਨੂੰ ਤੇ ਕਿਤੇ ਹੀ ਛੱਡ ਉਹਨੂੰ ਜਾ ਕੇ, ਸਿੱਧਾ ਹੀ ਹਿਸਾਬ ਕਿਤਾਬ ਹੈ।
ਤੇ ਬਾਜੀ ਦੱਸੀ ਤਾਂ ਨਹੀਂ ਹਜੇ? ਬਾਜੀ ਦੱਸੀ ਤਾਂ ਨਹੀਂ ਹਜੇ?
ਬਾਜੀ ਦੱਸਾਂਗੇ, ਸਰਪ੍ਰਾਈਜ਼ ਦੇਵਾਂਗੇ ਸਾਰਿਆਂ ਨੂੰ।
ਸਰਪ੍ਰਾਈਜ਼?
ਓਏ ਸਰਪ੍ਰਾਈਜ਼ ਦਿੱਤੇ ਨਹੀਂ, ਲੈ ਤਾਂ 20,000 ਦੱਸਤਾ।
ਨਹੀਂ ਦੱਸੀ।
ਦੱਸੀ ਕਿਉਂ ਨਹੀਂ? ਮੇਰੇ ਸਾਹਮਣੇ ਦੱਸੀ ਹੈ।
ਨਹੀਂ ਦੱਸੀ ਬਾਜੀ ਹਜੇ।
ਉਦੋਂ ਹੀ ਕਿਹਾ ਵੀ ਛੇ ਨੂੰ ਛੱਡਾਂਗੇ।
ਉਹ ਤਾਂ ਬਸ ਲੈ ਦੇਖੋ।
ਐਂ ਭਾਊ ਕਹਿੰਦਾ ਘੰਟ ਕਾਂ।
ਸਟੈਂਡ ਦੀ ਹੈ।
ਸੀਨ ਵਿਖਾ ਦੇ, ਤੂੰ ਵਿਖਾ ਕੇ।
ਘਰ ਵਿਖਾਉਣਾ ਸਾਰਾ ਉੱਚਾ ਚੱਕ ਕੇ ਲਾ ਦਿੰਦੇ, ਇੱਕ ਮਿੰਟ ਖੜ ਜਾ, ਲੈ ਲਾ ਦੇ। ਕੀ ਦਿਖਾਉਣਾ? ਆਰਾਮ ਨਾਲ ਦਿਖਾਈ, ਉੱਚਾ ਚੱਕ ਕੇ ਦਿਖਾਉਣਾ।
ਪੂਰਾ।
ਪੂਰਾ ਸੱਚੀ ਸੀ ਲਾਉਣਾ ਪਿਆ ਛਤਰਾਂ ਛਤਰਾਂ ਨਾਲ।
ਮੈਨੂੰ ਤਾਂ ਦੀਂਦੇ ਕੋਈ ਨਹੀਂ।
ਤੂੰ ਖੜੇ ਇੱਧਰ ਤੁਰ, ਇੱਥੇ ਇੱਧਰ ਹੋਣਾ ਫਿਰ ਆਪਣਾ ਪੂਰੀ ਸੀਨ। ਸਾਰਾ ਘਰ ਵਿਖਾ, ਤਾਰਾ ਆਪਣਾ ਵਿਖਾ।
ਹਾਂ, ਘੁਮਾ ਦੇ, ਘੁਮਾ ਦੇ, ਗੋਲ ਗੋਲ, ਹੌਲੀ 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 ਹੌਲੀ।
ਬਾਹਰਲਾ ਸੀ ਪੂਰਾ।
ਐਂ ਰੱਖ।
ਉਧਰੋਂ ਹੋਣਾ ਖੜਦਾ।
ਭਾਵੇਂ ਨਾ ਤੂੰ ਵੀਡੀਓ ਪੰਗਾ ਨਾ ਦਿਖਾ ਦੀ।
ਇੱਥੋਂ ਲਾਣਾ ਸ਼ੁਰੂ ਤੋਂ ਖੜ ਜਾ।
ਕੋਠੇ ਨਾ ਮਾਰੀ।
ਨਹੀਂ ਨਹੀਂ, ਇੱਥੋਂ ਲਾਣਾ।
ਕੋਠਾ ਵਿਖਾ ਪਹਿਲਾਂ ਹੀ, ਚਾਰ ਫਿਰ ਘੁਮਾ ਕੇ। ਘੁਮਾ ਘੁਮਾ, ਦੋਵੇਂ ਥਾਂ ਘੁਮਾ ਲਾ, ਕੋਈ ਦਿੱਕਤ। ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਕੋਠੇ ਤੇ ਕੀ ਪਵਾ ਕੰਜਰ ਵੀਡੀਓ ਵੀਡੀਓ ਇੱਧਰ ਲਾ। ਲੈ ਇੱਧਰ ਸੈੱਟ ਆਇਆ ਉਤਰਿਆ।
ਜਿਵੇਂ ਗੰਬਲ ਚੱਲਦੇ ਹੁੰਦੇ ਐ, ਹੌਲੀ ਹੌਲੀ ਐਂ ਥੱਲੇ।
ਦੇਖੋ ਕਿਵੇਂ ਸੀਨ ਬਣਦਾ ਹੋਊਗਾ ਨਾ ਓਏ।
ਹੌਲੀ ਹੌਲੀ ਥੱਲੇ ਨੂੰ ਐ ਸ਼ਾਟ ਬਣਾਈ ਚੱਲ।
ਨੀਵਾਂ ਕਰ ਦੇ ਹੁਣ।
ਨਹੀਂ ਨਹੀਂ, ਖੁੱਡੇ ਦਾ ਵਿਖਾ ਦਈਏ।
ਹੈਂ? ਇੱਥੇ ਤੈਨੂੰ ਪਤਾ ਨਹੀਂ ਅੱਟੇ ਪਏ ਉੱਤੋਂ।
ਉਹ
ਚਲ ਐਂ ਲੱਗੀ। ਨੀਵਾਂ ਕਰ ਲੈ ਬਸ, ਨੀਵਾਂ, ਓ ਨੀਵਾਂ, ਓ ਨੀਵਾਂ, ਓ ਨੀਵਾਂ।
ਦਿਖਾਈ ਜਾਂਦਾ ਪਤੰਦਰ।
ਇਹ ਵੀ ਹੈ, ਚਲੋ ਠੀਕ ਹੈ, ਓਕੇ।
ਪਾਤੀ ਜੀ 2 ਦਿਨਾਂ ਦੀ ਮੈਨੂੰ ਇਹਨੇ।
2 ਦਿਨਾਂ ਦਾ ਵਿਛੋੜਾ ਹੈਂ?
ਹਾਂ। 2 ਦਿਨਾਂ ਬਾਅਦ ਮਿਲਦੇ ਆ।
ਬੁੱਛ।
ਬੁਰਛ।
ਕੀ ਕਹਿੰਦਾ? ਕੀ ਹੋਈ ਨਾ ਹੈ? ਕੀ?
ਅਗਨੀ, ਅਗਨੀ।
ਅਗਨੀ ਦੇਵਤਾ। ਓ ਲਿਓ, ਕੱਢ ਜਾ ਲਿਓ, ਚੱਲ ਘਰੇ ਲਿਓ। ਹਾਂਜੀ ਮੇਰੇ ਵੀਰੋ, ਪਾਰਟੀ ਹੋ ਗਈ ਜੀ। ਘੰਟ ਕਾਂਤ ਵਾਲੀ ਕਬੂਤਰੀ ਵੀ ਆਪਣੀ ਆ ਕੇ ਬਹਿ ਗਈ। ਇੱਕ ਮਿੰਟ ਰੁਕੋ। ਆਓ ਬੈਠੀ ਆ ਮੇਰੀ ਖੰਡ, ਸਿਆਣਾ ਪੁੱਤ। ਕੋਈ ਚੱਕਰ ਨਹੀਂ, ਘਰੇ ਆ ਗਈ। ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ, ਲੱਗੀ ਆ ਖੁੱਡੇ ਨੂੰ। ਕਹਿੰਦੀ ਆ ਗਈ ਮਾਲਕਾ, ਚੱਕ ਲਾ, ਕਹਿੰਦੀ ਪਾ ਦੇ ਦਾਣੇ। ਹੁਣ ਦੇਖੋ, ਪਹਿਲਾਂ ਇਹ ਜਾਲ ਤੇ ਵੀ ਉਤਰਨ ਦੀ ਆਦਤ ਹੈ ਕਬੂਤਰੀ ਦੇ, ਕੱਲ ਤੁਹਾਨੂੰ ਹੋਰ ਦੱਸ ਦੇਣਾ। ਜਾਲ ਤੇ ਉਤਰਨ ਦੀ ਨਾ ਪੂਰੀ ਚੱਸ ਕਰਦੀ ਹੈ ਕਬੂਤਰੀ ਇਹ। ਆਇਆ, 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 ਪੁੱਤ, ਚਲੋ ਅੰਦਰ ਲਾ ਦਈਏ।
ਹਾਂਜੀ, ਤੇ ਕਬੂਤਰੀ ਲਾਤੀ ਅੰਦਰ ਬਈ ਆਪਣੀ, ਠੀਕ ਹੈ। ਸਾਰੇ ਕਬੂਤਰ ਪੂਰੇ ਆ। ਆਪਣਾ ਸਪੇਅਰ ਵੀ ਲਾਤਾ ਤੇ ਹਰੀ ਗੁਲਾਬੀ ਕਾਂਤ ਵਾਲਾ ਵੀ ਲਾਤਾ, ਠੀਕ ਹੈ। ਹਰੀ ਗੁਲਾਬੀ ਕਾਂਤ ਵਾਲਾ ਉਹ ਫਿਰਦਾ, ਸਪੇਅਰ ਆਪਣਾ ਬੈਠਾ, ਕਬੂਤਰ ਸਾਰੇ ਪੂਰੇ ਆ। ਬਦਾਮ ਵਾਲੇ ਕਬੂਤਰ ਅੰਦਰ ਛੱਡ ਤੇ ਕਰਾਂ, ਕਿਉਂਕਿ ਨਾ ਵੀ ਇਹ ਕਬੂਤਰ ਉੱਡਣ ਵਾਲੇ ਜਿਹੜੇ ਪਰਲੇ, ਉਹ ਲੇਟ ਖਾਂਦੇ ਆ ਦਾਣੇ, ਭੁੱਖੇ ਬੈਠੇ ਰਹਿੰਦੇ, ਤਾਂ ਕਰਕੇ ਹੁਣ ਉੱਡਣ ਵਾਲੇ ਕਬੂਤਰ ਸਾਰੇ ਸਾਰੇ ਆਹ ਜਾਲਾਂ 'ਚ ਪਾ ਦੇ ਤੇ ਉਹਨਾਂ ਨੂੰ ਇੱਕ ਵਾਰੀ ਕਣਕ ਧਰੀ ਆ ਰੱਜਵੀਂ ਵੀ ਖਾ ਲੈਣ, ਤੇ ਜਦੋਂ ਉਹਨਾਂ ਨੇ ਖਾ ਲਈ ਤੇ ਫਿਰ ਇਹਨਾਂ ਨੂੰ ਛੱਡਾਂਗੇ। ਰਾਤ ਵਾਲੀ ਨਹੀਂ ਕਰਦੇ, ਜਿਵੇਂ ਕਬੂਤਰਾਂ ਚੇਂਜ ਕੀਤੇ ਸੀ ਚੋਬਰ ਆਪਾਂ ਓਏ, ਹੈਂ। ਉੱਥੇ ਟਰੇ ਪਈ, ਐਡਾ ਸਾਡਾ ਦਿਮਾਗ ਕਲੰਨ, ਅਸੀਂ ਚੱਕ ਕੇ ਕਬੂਤਰਾਂ ਛੱਡ ਤਾ, ਉਹ ਰਾਤ ਨੂੰ ਡੱਕ ਲਗਾ ਛੱਡਣਾ ਸਾਰੇ। ਉਹਨਾਂ ਨੇ ਬਈ ਸਰੋਂ ਖਾਧੀ, ਡੱਕ ਲਗਾ ਤੜਕ ਨੂੰ ਵਿਹਲੀਆਂ ਹੀ ਨਹੀਂ। ਅੱਜ ਬਹੁਤ ਲੇਟ ਛੱਡਿਆ ਕਬੂਤਰ, ਅੱਜ 9, 9:30, 9:40 ਤੇ ਛੱਡਿਆ ਕਬੂਤਰਾਂ ਅੱਜ। ਤੇ ਕਬੂਤਰ 7 ਵਜੇ ਛੱਡਤੇ, ਉਹ ਜਮਾਂ ਸਾਫ ਸੀ ਕਬੂਤਰ ਆਪਣਾ। ਬਾਕੀ ਓਕੇ, ਦਮਣੀ ਗਿਆ ਰੂਮੀ ਵਾਲੇ ਮੁੰਡੇ ਨੂੰ ਛੱਡਣ ਬਈ। ਹਾਂਜੀ, ਫਿਰਦੇ ਆ ਜੀ ਤੁਰੇ, ਮੈਂ ਕਿਹਾ ਮਾੜੀ ਜਿਹੀ ਕਲਿੱਪ ਸ਼ੂਟ ਕਰ ਦਈਏ। ਪਾਏ ਹੈਗਾ ਉੱਥੇ ਆਪਣਾ ਡੱਬਵਾਲੀ ਤੋਂ, ਮਲੋਟ ਤੋਂ ਲੰਬੀ ਰੋਡ, ਠੀਕ ਹੈ। ਆ ਤੇਲ ਤੂਲ ਪਵਾ ਲਈਏ ਮਾੜਾ ਮੋਟਾ ਆਪਣੀ ਬਾਈਕ 'ਚ। ਇਹ ਬੰਦ ਹੈ, ਵਾਟ ਦਾ ਐਫ, ਕੀ ਯਾਰ, ਚਲੋ ਕੋਈ ਨਾ, ਵਾਪਸ ਚੱਲਣਾ ਪਊਗਾ ਬ੍ਰੋ। ਬਾਈ ਜੀ, ਉਹ ਬਾਈ ਜੀ ਆਖੀ ਨਾ ਗਲਤ ਹੋ ਗਈ। ਦਮਣੀ, ਚੋਬਰ, ਲਿਓ, ਵਾਈਟ ਸੌਸ ਪਾਸਤਾ, ਇਹਦੇ ਚ white sauce pasta bro.
ਲੱਗਦਾ
Oh my God, white sauce pasta.
Kilo ਵਾਲਾ ਹੈ।
ਹੈ, ਹੁਣ ਮੈਂ ਤਾਂ ਹੋਰ ਹੀ ਕੁਛ ਲੱਗਦਾ ਗੰਦ ਜਿਹਾ ਪਾਇਆ। ਕਿੱਥੇ? ਲੱਤ, ਲੱਤ ਦਿਖਾ ਦੇ, ਲੱਤ ਦਿਖਾ। ਤੂੰ ਲੱਤ ਦਿਖਾ, ਲੱਤ ਦਿਖਾ।
ਮੋਟਰਸਾਈਕਲ ਤੇ ਬੈਠੇ ਦੀ ਕੰਮ ਕਰਤਾ।
ਆ ਕੀ ਕਰਤਾ? ਡੱਬ ਜਿਹੇ ਕਿਵੇਂ ਪੈ ਗਏ ਲੱਤ ਤੇ?
ਉਹਨੇ ਮਸ਼ੀਨ ਚਲਾਤੀ।
ਅੱਗ ਲੱਗੀ ਤੇ ਉੱਤੇ ਮੋਟਰਸਾਈਕਲ ਤੇ ਅੱਗ ਲੱਗ ਗਈ ਸੀ।
ਚਲੋ ਬਾਬੇ, ਸੈੱਟ ਹੈ ਕੰਮ ਨਾ ਸਾਰਾ ਬਸ।
ਚੂਲਾ ਬਣਾਤਾ।
ਆਪਣੀ ਮੇਰੀ, ਮੈਂ ਤਾਂ ਜਾ ਵੜਿਆ ਸੀ ਬਈ, ਕਬੂਤਰਾਂ ਦਾ ਇਹਨਾਂ ਨੇ ਕਰਤਾ ਸਾਰਾ ਬਈ। ਲਓ ਜੀ, ਇਹ ਹੈਗਾ ਵਾਈਟ ਸੌਸ ਪਾਸਤਾ ਲਿਓ ਵਾਸਤੇ ਸੀਗਾ। ਆਇਆ ਪੁੱਤ ਲਿਓ, ਉੱਠ, ਆਇਆ ਬਾਹਰ ਆ, ਬਾਹਰ ਆ। ਖਾ ਲਾ, ਖਾ ਲਾ ਪੁੱਤ, ਚੱਕ ਦੇ ਆ, ਚੱਕ ਦੇ, ਚੱਕ ਦੇ ਚੌਂਟ। ਵਾਈਟ ਸੌਸ ਪਾਸਤਾ ਖਾਂਦਾ ਲਿਓ ਆਪਣਾ ਬ੍ਰੋ। ਹਾਂਜੀ, ਤੇ ਰੋਟੀ ਲੈ ਆਏ ਵੀ ਉਧਰਲੇ ਘਰੋਂ। ਪਹਿਲਾ ਵੰਡਾ ਆਪਣੇ ਯਾਰ ਲਿਓ ਮਾਨਾ। ਲੈ ਮਿੱਟੀ, ਖਾ ਲਾ, ਛੱਡੀਂ ਨਾ ਹੁਣ, ਪਹਿਲਾਂ ਦੱਸ ਤੈਨੂੰ ਮੈਂ, ਚਿੱਬ ਕੱਢ ਦੇ ਤੱਤੀਆਂ ਤੱਤੀਆਂ ਰੋਟੀਆਂ ਤੇ ਬਲੇਡ ਦੇ। ਇਧਰ ਆ ਗਈ ਰੋਟੀ ਬ੍ਰੋ, ਠੀਕ ਹੈ ਕਿ ਨਹੀਂ? ਖਾਣੇ ਆ ਬਸ, ਤੋਂ ਬਾਅਦ ਵਲੌਗ ਦੀ ਐਂਡਿੰਗ ਕਰਾਂਗੇ। ਬੈਟਰੀ ਫੋਨ ਦੀ ਲੋ ਹੀ ਹੈ। ਗਲਾਸ ਲਿਆਉਣੇ ਭੁੱਲ ਗਿਆ ਬਾਬੇ ਉਹ ਘਰੋਂ। ਚਲੋ ਕੋਈ ਨਾ, ਮੇਬੀ ਡਿਸਪੋਜ਼ਲ ਹੋਣੇ ਚਾਹੀਦੇ ਆ। ਹਾਂਜੀ, ਆ ਖਾਲੀ ਬੋਤਲਾਂ ਗਲਤ ਜੱਜਮੈਂਟ ਨਾਲ ਲਾ ਜਾਓ, ਲੈ ਆਪਣਾ ਕੋਈ ਲੈਣਾ ਦੇਣਾ ਨਹੀਂ। ਡਿਸਪੋਜ਼ਲ ਆ ਚੱਕ, ਨਹੀਂ, ਡਿਸਪੋਜ਼ਲ ਵੱਡੇ ਹੀ ਚੱਕ ਲਏ ਆਪਾਂ। ਹਾਂਜੀ ਬਾਬੇ, ਤੇ ਇਧਰ ਨਹੀਂ ਲਿਓ, ਕੁਛ ਨਹੀਂ, ਉਰੇ ਆ ਜਾ।
ਕਬੂਤਰਾਂ ਨੂੰ ਪਾਣੀ ਵਗੈਰਾ ਦਈਏ ਬਈ, ਹਨਾ। ਫੋਕਾ ਕੁਛ ਨਹੀਂ ਪਾਇਆ ਭਰਾਵੋ। ਇਹ ਤਾਂ ਊਂ ਜਦੋਂ ਕਬੂਤਰ ਜ਼ਿਆਦਾ ਰੱਜੇ ਜਿਹੇ ਲੱਗਣ ਨਾ, ਤੇ ਉਦੋਂ ਰਾਤ ਨੂੰ ਫਿਰ ਬਾਹਲਾ ਨਹੀਂ, ਸਿਰਫ 10-10 ml ਪਾਣੀ ਦੇ ਦਿੰਦੇ ਨੇ ਵੀ ਕੋਈ ਚੱਕਰ ਨਹੀਂ, ਮਾੜਾ ਮੋਟਾ ਨਾ ਸੈੱਟ ਰਹਿੰਦਾ ਪਾਣੀ ਨਾਲ, ਲੀਵਰ ਚੰਗਾ ਹੀ ਹੈ ਜਿੰਨਾ ਪਾਣੀ ਕਬੂਤਰਾਂ ਅੰਦਰ ਸਟੋਰ ਹੋਊਗਾ। ਤੇ ਬਾਕੀ ਯਾਰ ਬੜੀ ਸਪੋਰਟ ਆ ਹਨਾ ਭਰਾਵਾਂ ਦੀ ਯਾਰ ਆਪਾਂ ਨੂੰ। ਮੈਂ ਕਿਹਾ ਯਾਰ ਕਮਾਲ ਹੀ ਆ। ਹੁਣ ਮੈਡੀ ਮੂਡੀਸਨ ਜਿਹੜੀਆਂ ਮੰਗਾਈਆਂ ਸੀਗੀਆਂ, ਬੜੇ ਮੈਨੂੰ ਫੋਨ ਆਏ, ਬੜੇ ਮੈਸੇਜ ਆਏ ਭਰਾਵਾਂ ਦੇ ਹਨਾ। ਆਪਣੇ ਇਟਲੀ ਤੋਂ ਇੱਕ ਆਪਣਾ ਭਰਾ, ਕੀ ਇਹਦਾ ਨਾਂ, ਸਮਨ ਇਟਲੀ, ਇੱਕ UK ਤੋਂ ਸਹਿਜ, ਇੱਕ ਕੈਨੇਡਾ ਤੋਂ ਦਮਨ, ਦਮਨਪ੍ਰੀਤ, ਦਮਣੀ ਦਾ ਨਾਂ ਹੀ ਕਾਪੀ ਕਰ ਰੱਖਿਆ ਨਾ। ਇੱਕ ਸਾਡੇ ਕੋਲ ਦਮਣੀ, ਇੱਕ ਉੱਥੇ ਦਮਣੀ ਹੈ। ਉਹ ਦਮਨ ਹੋ ਗਿਆ। ਜਿਵੇਂ ਇੱਕ ਦੁਬਈ ਤੋਂ ਆ ਭਰਾ ਆਪਣਾ ਹਨਾ, ਸੁਫਿਆਨ, ਸੁਫਿਆਨ ਭਰਾ ਦੁਬਈ ਤੋਂ, ਉਹ ਵੀ ਬਹੁਤ ਮਦਦ ਕਰ ਰਿਹਾ ਆਪਣੀ ਯਾਰ ਹਨਾ। ਤੇ ਹੋਰ ਬੜੇ ਬੰਦੇ ਯਾਰ ਆਪਣੇ ਨਾਂ ਲੈਣੇ ਰਹਿ ਗਏ ਹੋਣਗੇ ਹਨਾ। ਇੱਕ ਹੋਰ ਪੁਰੇਵਾਲ ਕੁਛ ਉਹਦਾ ਲਿਖਿਆ ਮਗਰ ਹਨਾ। ਤੇ ਵਾਧੂ ਯਾਰ, ਪੁੱਛੋ ਹੀ ਨਾ, ਸਿਰਾ ਬਈ ਹਨਾ। ਮੈਂ ਕਿਹਾ ਐਂਡ ਗੱਲਬਾਤ ਯਾਰ, ਇੰਨੀ ਸਪੋਰਟ ਕਰਦੇ ਆ। ਬਾਕੀ ਦਵਾਈ ਦਾ ਹੱਲ ਲਗਭਗ ਕਰਤਾ ਹਨਾ ਮੇਰੇ ਹਿਸਾਬ ਨਾਲ ਤਾਂ, ਮੇਬੀ। ਕਹਿ ਤਾਂ ਮੈਂ ਸਾਰਿਆਂ ਨੂੰ ਦਿੱਤਾ ਸੀਗਾ, ਮੈਂ ਵੀ ਚੱਲ ਜਿਹੜੇ ਨੇ ਪਹਿਲਾਂ ਭੇਜਤੀ, ਫਿਰ ਦੂਜਿਆਂ ਨੂੰ ਕਹਿ ਦਾਂਗੇ ਵੀ ਬਸ ਠੀਕ ਆ, ਸਾਡਾ ਸਰ ਗਿਆ, ਰਹਿਣ ਦਿਓ, ਤੁਸੀਂ ਨਾ ਖੇਚਲ ਕਰੋ। ਉਹ ਸੁਫਿਆਨ ਦੁਬਈ ਤੋਂ ਜਿਹੜਾ ਆਪਣਾ ਮਿੱਤਰ ਹਨਾ, ਵੱਡਾ ਭਰਾ ਹੀ ਆਪਣਾ, ਤੇ ਉਹ ਕਹਿੰਦਾ ਵੀ ਆਪਾਂ ਭੇਜਤੀ, 2-4 ਦਿਨਾਂ ਚ ਆਜੂ ਤੇਰੇ ਕੋਲ। ਮੈਂ ਵੀ ਠੀਕ ਆ, ਧੰਨਵਾਦ ਨਾ। ਇੱਕ ਮੈਡੀਸਨ ਹੀ ਭੇਜੀ ਆ, ਪਰ ਉਹਨੇ ਦੂਜੀਆਂ ਕਹਿੰਦਾ ਲੇਟ ਆਉਣਗੀਆਂ ਹਜੇ ਥੋੜ੍ਹਾ ਜਿਹਾ। ਮੈਂ ਕੋਈ ਇਸ਼ੂ ਨਹੀਂ। ਬਾਕੀ ਐਂਟਰੀਆਂ ਊਂਟਰੀਆਂ ਨੂੰ ਪੈਸੇ ਪਾਈ ਜਾਂਦੇ ਧੱਕੇ ਨਾਲ ਬਈ, ਸਹੁੰ ਲੱਗੇ ਧੱਕੇ ਨਾਲ ਜਮਾਂ ਅਕਾਊਂਟ ਨੰਬਰ ਮੰਗਾ ਕੇ ਧੱਕੇ ਨਾਲ ਪੈਸੇ ਪਾਉਂਦੇ, ਕਹਿੰਦੇ ਤੂੰ ਐਂਟਰੀਆਂ ਛੱਡ, ਤੂੰ ਟੈਨਸ਼ਨ ਨਹੀਂ ਲੈਣੀ ਹਨਾ। ਕਿਉਂਕਿ ਸਹਿਜ ਹੋ ਗਿਆ, ਉਹਨੇ ਵੀ ਐਂਟਰਾਂ ਨੂੰ ਪਾਏ ਸੀ ਮੈਨੂੰ ਲੱਗਦਾ, ਇੱਕ ਸੁਫਿਆਨ ਇਹਨੇ ਵੀ ਪਾਇਆ, ਕਹਿੰਦਾ ਤੂੰ ਬਾਜ਼ੀਆਂ ਛੱਡ ਹਨਾ। ਬੜੇ ਖੁੱਲ੍ਹੇ ਦਿਲ ਆ ਯਾਰ ਹਨਾ। ਬਾਕੀ ਮੁੱਕਦੀ ਗੱਲ ਹੈ, ਜਿੰਨਾ YouTube ਤੋਂ ਆਉਂਦਾ ਹਨਾ ਆਪਾਂ ਨੂੰ ਸਾਰਾ ਤੁਹਾਨੂੰ ਹੀ ਪਤਾ। YouTube ਤੋਂ ਤਾਂ ਆਪਣੇ ਬਾਹਰਲੇ NRI ਭਰਾ ਜਿਹੜੇ ਸਪੋਰਟ ਕਰਦੇ ਆਪਾਂ ਨੂੰ। ਇੱਕ ਕੁਲਵਰਨ ਹੋ ਗਿਆ ਬਾਈ ਉਹਦੇ ਤੋਂ, USA ਤੋਂ ਹਨਾ, ਉਹਦਾ ਥੋੜ੍ਹਾ ਜਿਹਾ ਹੁਣ ਇਸ਼ੂ ਚੱਲ ਰਿਹਾ ਚੱਲਦਾ, ਐਕਸੀਡੈਂਟ ਹੋ ਗਿਆ ਸੀ ਉੱਤੇ, ਉਹ ਬਹੁਤ ਮਾੜਾ ਹੋਇਆ। ਉਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਕੁਲਵਰਨ, ਇੱਕ ਗੁਰਜੀਤ USA, ਵਾਧੂ ਮਿੱਤਰ ਆ ਯਾਰ, ਮੇਰੇ ਨਾਂ ਅੱਧੇ ਯਾਦ ਨਹੀਂ ਗੇ ਹਨਾ। ਬੜੀ ਸਪੋਰਟ ਕਰਦੇ ਸਾਰੇ ਬੰਦੇ ਯਾਰ ਆਪਾਂ ਨੂੰ ਹਨਾ। ਮੈਂ ਕਿਹਾ ਜਮਾਂ ਐਂ ਲੱਗਦਾ ਵੀ ਸਿਰਾ ਹੀ ਆ ਬਈ, ਇਹਦੇ ਉੱਤੇ ਹੈ ਹੀ ਕੁਛ ਨਹੀਂ। ਸਾਲੇ ਆਖਿਆ ਮੈਂ, ਸਾਰੇ ਸ਼ੌਂਕੀਆ ਬੰਦੇ ਆ ਬਈ, ਤੇ ਸ਼ੌਂਕ ਤੇ ਪੈਸੇ ਲਾਉਂਦੇ ਆ। ਤੇ ਬਾਕੀ YouTube ਤੇ ਆਉਂਦੇ ਆ ਜਿਹੜੇ ਜਾਂ ਊਂ ਆਉਂਦੇ ਆ ਆਪਾਂ ਨੂੰ ਅੰਦਰੋਂ ਬਾਹਰੋਂ ਪੈਸੇ, ਸਾਰੇ ਇਹਨਾਂ ਦੇ ਹਿੱਸੇ ਹੀ ਆ ਬਈ, ਠੀਕ ਆ ਕਿ ਨਹੀਂ? ਇਹਨਾਂ ਦੇ ਪੈਸੇ ਇਹਨਾਂ ਤੇ ਹੀ ਲੱਗਣੇ ਆ। ਆਪਾਂ ਨੂੰ ਵੱਜਦੇ ਇੱਕ ਠੰਡੇ ਦੀ ਬੋਤਲ ਤੇ ਬਸ ਮੋਟਰਸਾਈਕਲ 'ਚ ਤੇਲ, ਆਹ ਦੋ ਚੀਜ਼ਾਂ ਵੱਜਦੀਆਂ ਆਪਾਂ ਨੂੰ। ਹਾਂਜੀ, ਬਿੱਲੀ ਦਾਅ ਲਾਉਣ ਨੂੰ ਫਿਰਦੇ ਜੀ ਕਬੂਤਰਾਂ ਤੇ ਆਪਣਾ ਤੇ, ਵੇਖੋ ਧੱਕਾ ਕਰ ਰਹੀ ਹੈ ਜੀ ਕਬੂਤਰਾਂ ਤੇ। ਦੇਖੋ, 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 ਇਹ ਅੱਖਾਂ ਵੇਖੋ ਜਾ ਕੇ ਤੁਸੀਂ। ਇਹਨੂੰ ਐਂ ਹੁਣ ਲੈ ਜੂ ਮੈਂ ਜੰਗਲਾਂ 'ਚੋਂ ਕੱਢ ਕੇ, ਐਂ ਨਹੀਂ ਜਾ ਸਕਦੀ ਪੁੱਤ ਤੂੰ, ਚੱਕ ਦੇ ਤੈਨੂੰ। ਯੋ, ਯੋ। ਓਕੇ ਜੀ, ਕਰ ਦਈਏ ਵਲੌਗ the and. ਸਭ ਕੁਝ ਸੈੱਟ ਹੈ, ਮੂੰਹ ਹੱਥ ਧੋ ਲਿਆ, ਬਸ ਸੌਂਨੇ ਆ ਹੁਣ। ਕਬੂਤਰਾਂ ਨੂੰ ਪਾਣੀ ਪੂਣੀ ਦਾ ਚੈੱਕ ਕਰ ਲਈਏ ਉਹ, ਹੁਣ ਸਭ ਕੁਝ ਓਕੇ, ਬਸ ਸਿਰਫ ਘੰਟ ਕਾਂਤ ਵਾਲੇ ਦਾਣੇ ਨਹੀਂ ਖਾਧੇ, ਥੋੜ੍ਹੇ ਜਿਹੇ ਖਾਧੇ ਮਾਮੂਲੀ ਜਿਹੇ। ਦੂਜੇ ਜਿਹੜੇ ਦੋ ਕਬੂਤਰ ਨਵੇਂ ਛੱਡੇ ਸੀ, ਉਹ ਤਾਂ ਡੱਕੇ ਬੈਠਾ, ਕੱਲ੍ਹ ਨੂੰ ਫੇਰ ਉਡਾਵਾਂਗੇ ਸਾਰੇ ਹਨਾ ਆਪਾਂ। ਤੇ ਓਕੇ ਬਾਈ, bye bye, good night, love you ਸਾਰਿਆਂ ਨੂੰ।